ਚਲ।
ਮੰਮੀ, ਤੁਸੀਂ ਤਾਈ ਨੂੰ ਵੀ ਨੀ ਦੱਸਿਆ।
ਉਹ ਤੂੰ ਤਾਈ ਨੂੰ ਕੀ ਦੱਸਣਾ, ਆ ਜਾ ਤੂੰ ਫਟਾਫਟ ਛੇਤੀ ਆਪਾਂ ਚੱਲੀਏ।
ਦੱਸ ਇਹ ਪਤਾ ਨੀ ਕਿੱਧਰ ਚਲੇ ਗਈ।
ਹੋਰ ਬੈਠੇ ਆ।
ਆ ਗਏ?
ਹੋਰ ਜੋਤੇ, ਉਹ ਜੋਤੇ ਵਾਲਾ ਪੁੱਤ ਫੜ ਓਏ, ਨਾਲੇ ਪਾਣੀ ਫੜਾਈ ਗਲਾਸ।
ਤੇ ਜੋਤੀ ਕਿੱਥੇ ਇੱਥੇ?
ਉਹ ਕਿੱਥੇ ਆ?
ਪਤਾ ਨਹੀਂ, ਬੜੀ ਸੋਹਣੀ ਸਕੂਲੋਂ ਆਈ ਸੀਗੀ, ਫਿਰ ਟਿਊਸ਼ਨ ਵੀ ਗਈ, ਟਿਊਸ਼ਨ ਤੋਂ ਆਂਦੇ ਦੋ ਜਾਣੀਆਂ ਪਤਾ ਨਹੀਂ ਕਿੱਧਰ ਚਲੇ ਗਈਆਂ। ਮੈਂ ਤਾਂ ਕੰਮ ਲੱਗੀ ਹੋਈ ਸੀ, ਪਤਾ ਨਹੀਂ ਮੈਂ ਚਾਚੇ ਹੋਣਾ ਤੇ ਗਈਆਂ ਹੋਣੀਆਂ ਵਾ।
ਕਿੱਧਰ ਚਲੇ ਗਏ? ਅੱਛਾ।
ਆ ਮੈਂ ਤਾਂ ਕੰਮ ਲੱਗੀ ਹੋਈ ਸੀਗੀ।
ਅੱਛਾ।
ਤੇ
ਲੈ ਮੈਨੂੰ ਕਹਿੰਦੀ ਸੀ, ਮੈਂ ਸਵੇਰੇ ਤਾਂ ਉਹ ਕੇਲੇ ਲੈ ਕੇ ਆਏ।
ਅੱਛਾ, ਕੇਲੇ ਲਿਆਂਦੇ ਆ।
ਹੋਰ।
ਚਲੋ ਕੋਈ ਗੱਲ ਨਹੀਂ, ਅੰਦਰ ਰੱਖ ਦੋ, ਨਾਲੇ ਪਾਣੀ ਪੀ ਲਓ।
ਹੈਂ, ਜੰਦਾ ਲੱਗਿਆ ਹੈ। ਗੱਲ ਸੁਣ।
ਹਾਂਜੀ।
ਉਹ ਜੰਦਾ ਲੱਗਿਆ ਐਡਾ ਬੜਾ।
ਆਹੋ, ਮੈਂ ਤਾਂ ਆਪ ਕੰਮ ਕਰਦੀ ਕਰਦੀ ਉੱਠੀ ਤਾਂ ਦੇਖਿਆ ਤਾਲਾ ਲੱਗਾ ਹੋਇਆ।
ਅੱਛਾ।
ਅੱਗੇ ਨਾ ਪਿੱਛੇ, ਮੈਂ ਤਾਂ ਫੇਰ ਉਡੀਕ ਉਡੀਕ ਕੇ ਉਡੀਕ ਉਡੀਕ ਕੇ ਫੋਨ ਕਰ ਕਰਕੇ ਥੱਕ ਗਈ ਵੀ ਫੋਨ ਵੀ ਨਹੀਂ ਲੱਗਦਾ ਹੈਗਾ।
ਤੈਨੂੰ ਦੱਸ ਕੇ ਨਹੀਂ ਗਈਆਂ?
ਨਾ, ਮੈਨੂੰ ਕਿਤੇ ਦੱਸ ਕੇ ਗਈਆਂ, ਮੈਂ ਤਾਂ ਅੰਦਰ ਕੰਮ ਲੱਗੀ ਹੋਈ ਸੀਗੀ।
ਉਹ ਕਿੱਥੇ ਚਲੇ ਗਏ ਫਿਰ ਏਦਾਂ?
ਕੀ ਪਤਾ, ਫੋਨ ਵੀ ਨਹੀਂ ਲੱਗਦਾ ਹੈਗਾ।
ਫੋਨ ਵੀ ਨੀ ਲੱਗਦਾ।
ਹੋਰ ਕਿਆ।
ਦੁਬਾਰਾ ਲਾ ਕੇ ਦੇਖਣਾ ਸੀਗਾ, ਇੰਨਾ ਹੁਣ ਤਾਂ ਹਨੇਰਾ ਹੋ ਗਿਆ ਕਾਫੀ। ਉਹ ਕਿੱਥੇ ਚਲੇ ਗਈਆਂ ਇਸ ਵੇਲੇ?
ਲੈ ਮੈਂ ਹੁਣੇ ਲਾ ਕੇ ਦੇਖ ਲੈਣੀ, ਫੋਨ ਤੇ ਪਿਆ।
ਉਹ ਕਿੱਥੇ ਚਲੇ ਗਈਆਂ ਇਸ ਵੇਲੇ? ਚੱਲ ਕਿਤੇ ਚਾਚੀ ਕੇ ਹੁੰਦੀਆਂ, ਇੰਨਾ ਟਾਈਮ ਥੋੜਾ ਕਿਤੇ ਅੱਧਾ ਘੰਟਾ ਘੰਟਾ ਚੱਲ ਜਾਊਗੀ, ਨਾਲੇ ਤਾਲਾ ਲਾ ਕੇ ਥੋੜੀ ਜਾਂਦੀ ਹੈਗੀ ਉਹ।
ਆਹੋ ਲੱਗਦਾ ਏ। ਹੂੰ।
ਕਮਾਲ ਕਰਤੀ।
ਆਹੋ, ਆ ਦੇਖ ਲਓ, ਫੇਰ ਨਹੀਂ ਲੱਗਦਾ।
ਤੇ ਬੰਦ ਬੁੰਦ ਕੀਤਾ ਹੋਊਗਾ।
ਕੀ ਪਤਾ।
ਗੱਲ ਸੁਣ, ਕੋਈ ਗੱਲਬਾਤ ਤਾਂ ਨਹੀਂ ਹੋਈ ਜਿਹੜੀ ਤਾਲਾ ਲਾਈ ਗਈ ਉਹ?
ਲੈ ਮੈਂ ਕੀ ਕਹਿਣਾ ਦੱਸ, ਅੱਗੇ ਨਾ ਪਿੱਛੇ ਮੈਂ ਕਦੇ ਕੁਛ ਕਿਹਾ, ਮੈਂ ਉਹਨਾਂ ਨੂੰ ਦੱਸ ਕੀ ਕਹਿਣਾ।
ਉਹ
ਮੈਂ ਤਾਂ ਤੁਹਾਨੂੰ ਪਤਾ ਹੈ ਵੀ ਹੁਣ ਜੇ ਪੈਸੇ ਫੜੇ ਆ ਤਾਂ ਬੁਟੀਕ ਵਾਲੀ ਕੰਮ, ਮੈਂ ਤਾਂ ਆਪਣੇ ਕੰਮ 'ਚ ਸਵੇਰ ਦੀ ਰੋਟੀ ਪਾਣੀ ਬਣਾ ਕੇ ਕੰਮ ਲੱਗ ਗਈ।
ਉਹ ਚੱਲ ਹੁਣ ਜੇ ਬੁਟੀਕ ਵਾਲੀ ਤੋਂ ਫੜੇ ਉਹਨੇ ਆਪਣਾ ਟਾਈਮ ਸਾਰਾ ਉਹਦਾ ਕੰਮ ਤਾਂ ਕਰਨਾ ਹੀ ਪੈਣਾ।
ਆਹੋ ਵੀ ਹੁਣ ਕੰਮ ਤਾਂ ਕਰਨਾ ਹੀ ਆ।
ਮੈਨੂੰ ਤਾਂ ਆਪ ਪਤਾ ਨਹੀਂ ਓਵਰ ਟਾਈਮ ਲਾ ਗਏ।
ਤਾਂ ਆਪਣੇ ਰੋਟੀ ਪਾਣੀ ਰੋਟੀ ਖਾਧੀ ਸਵੇਰ ਦੀ, ਦੁਪਹਿਰ ਦੀ ਰੋਟੀ ਬੜੀ ਸੋਹਣੀ ਜੋਤੀ ਆਈ ਆ, ਸਕੂਲੋਂ ਆਈ ਆ, ਰੋਟੀ ਖਾਧੀ ਆ, ਟਿਊਸ਼ਨ ਤੇ ਗਈ ਆ, ਟਿਊਸ਼ਨ ਤੋਂ ਆ ਕੇ ਮੁੜ ਕੇ ਤਾਲਾ ਲਾਇਆ, ਦੋਏ ਮਾਵਾਂ ਧੀਆਂ ਚਲੇ ਗਈਆਂ।
ਅੱਛਾ।
ਮੈਨੂੰ ਲੱਗਦਾ, ਮੇਰੀ ਗੱਲ ਸੁਣ, ਮੈਨੂੰ ਤਾਂ ਤਾਂ ਦੇਖਦੇ ਨੂੰ ਹੋ ਗਏ ਕਈ ਦਿਨ, ਮੂੰਹ ਵੱਟਿਆ ਪੱਟਿਆ ਜਿਹਾ ਰੱਖਦੀ, ਪਤਾ ਨਹੀਂ ਕੀ ਗੱਲ ਹੈ।
ਫੇਰ ਬੱਟੇ ਬੱਟੇ, ਹਾਂ ਇਹ ਤਾਂ ਹੈਗੀ, ਮੈਂ ਵੀ ਦੇਖਦੀ ਆ ਵੀ ਜ- ਚੱਜ ਤਰ੍ਹਾਂ ਬੋਲੇ ਬੋਲਦੀ ਵੀ ਨਹੀਂ ਹੈਗੀ ਵੀ ਕੀ ਗੱਲ ਆ।
ਉਹ ਚੱਲ ਹੁਣ ਪੈਸੇ ਭੈਣ ਨੂੰ ਦਿੱਤੇ ਆ ਤਾਂ ਆਪਾਂ ਉਹ ਤੋਂ ਕਿਹੜਾ ਮੰਗੇ ਆ?
ਤੇ ਅਸੀਂ ਕਿਹੜਾ ਕਿਹਾ ਉਹਨੂੰ ਕੁਛ, ਅਸੀਂ ਆਪਣੇ ਕੋਲੋਂ ਦਿੱਤੇ, ਜਿੱਦਾਂ ਮਰਜ਼ੀ ਔਖੇ ਸੌਖੇ ਜਿੱਦਾਂ ਮਰਜ਼ੀ ਕਿ।
ਤੇ ਚਲੋ ਅਸੀਂ ਔਖੇ ਹੋ ਕੇ ਦੇਈਏ, ਸੌਖੇ ਹੋ ਕੇ ਜਿਹਨੂੰ ਜਿਹਤੋਂ ਫੜੇ ਆ ਅਗਲੇ ਨੂੰ ਅਸੀਂ ਜਿੱਦਾਂ ਮਰਜ਼ੀ ਮੋੜੀਏ।
ਆਹੋ ਫਿਰ ਦੇਣੇ ਹੀ ਆ ਅਸੀਂ।
ਹੁਣ
ਆ ਫਿਰ ਜਦ ਬਿੱਟੂ ਨੂੰ ਬਾਹਰ ਤੋਰਨ ਤਦ ਵੀ ਤਾਂ ਅਸੀਂ ਫੜ ਕੇ ਤੋਰੇ ਹੀ ਸੀਗੇ।
ਫੜ ਕੇ ਤੋਰਿਆ।
ਤਦ ਬੜੀ ਸੋਹਣੀ, ਜੇ ਹੁਣ ਭੈਣ ਨੂੰ ਦੇ ਦਿੱਤੇ ਤੇ ਫਿਰ ਤਾਂ ਕੀ ਹੋ ਗਿਆ? ਮੋੜ ਲਏ, ਅਸੀਂ ਉਹਨੂੰ ਇਹ ਵੀ ਨਹੀਂ ਕਿਹਾ ਵੀ ਮੋੜਨੇ ਆ ਤੂੰ ਤੇ ਮਗਾ, ਤੂੰ ਸਾਨੂੰ ਦੇ ਪੈਸੇ।
ਆਹੋ, ਅਸੀਂ ਤਾਂ ਮੇਰੀ ਨਾਲ ਨਾਲ ਸੁਣ, ਕਹਿੰਦੀ ਬਿੱਟੂ ਨੇ ਥੋੜੇ ਜਿਹੇ ਭੇਜੇ ਸੀਗੇ, ਫਿਰ ਮੈਂ ਰਾਸ਼ਨ ਵਾਲੇ ਦੇ ਦੇ ਦਿੱਤੇ ਤੇ ਮਾਸੀ ਦੇ ਮੁੰਡੇ ਨੂੰ ਦੇ ਦਿੱਤੇ।
ਤੇ ਉਹ ਵੀ ਆਪਣੀ ਮਾਸੀ ਆ। ਹਾਂ
ਚੱਲ ਜੇ ਮਾਸੀ ਦੇ ਮੁੰਡੇ ਨੂੰ ਵੀ ਦੇ ਦਿੱਤੇ, ਉਹ ਵੀ ਮੋੜਨੇ ਸੀਗੇ, ਮਾੜੇ ਜਿਹਾ ਦੱਸ ਤਾਂ ਦਿੰਦੇ ਤੇ ਭਾਜੀ ਥੋੜੇ ਜਿਹੇ ਪੈਸੇ ਆਏ ਆ।
ਤੇ ਮਾਸੀ ਮੋੜਨੇ ਤਾਂ ਸੀਗੇ, ਪਰ ਦੱਸ ਤਾਂ ਦਿੰਦੀ। ਆਹੋ ਵੀ ਹਾਂ, ਸਾ- ਸਾਨੂੰ ਉਹਨੇ ਦੱਸਿਆ ਤੇ ਫੇਰ
ਤਾਂ ਹਜੇ ਤਾਂ ਹਜੇ ਤਾਂ ਗਏ ਨੂੰ ਮਹੀਨੇ ਦੇ ਲਾ ਉਹ ਤਿਆਰ ਹੋਏ ਆ।
ਚਾਰ ਹੋਏ ਆ।
ਉਹ ਚੱਲ ਮੇਰੀ ਗੱਲ ਸੁਣ, ਜੇ ਕਦੇ ਬਿੱਟੂ ਦਾ ਮੈਂ ਆਇਆ ਨਾ ਫੋਨ ਤਾਂ ਉਹਨਾਂ ਨਾਲ ਗੱਲ- ਉਹਨੂੰ ਗੱਲ ਕਰਿਓ।
ਲੈ ਫੋਨ ਸਾਨੂੰ ਕਿੱਥੋਂ ਫੋਨ ਕਰਦਾ ਵਾ ਉਹ।
ਨਹੀਂ, ਉਹਨੂੰ ਉਹਨਾਂ ਗੱਲ ਵੀ ਨਾ ਕਰਿਓ, ਐਵੇਂ ਘੱਟ ਕਰਿਆ ਇਹਨੂੰ ਕਹੂਗਾ ਉਹ।
ਮੈਂ ਤਾਂ ਹੁਣ ਦ- ਸ਼ਾਮ ਦੀ ਵੀ ਮੈਂ ਸਬਜ਼ੀ ਸੁਬਜੀ ਬਣਾ ਕੇ ਮੈਂ ਕਿਹਾ ਚੱਲ ਬਾਹਰ ਬਹਿ ਕੇ ਤਰਪਾਈ ਕਰ ਲੈਣੀ ਆ। ਹੋਰ ਉਡੀਕਦੀ ਉਡੀਕਦੀ ਮੈਂ ਸਬਜ਼ੀ ਵੀ ਬਣਾ ਲਈ।
ਉਹ ਬੁਟੀਕ ਵਾਲੀ ਮਿਲੀ ਸੀ ਉੱਥੇ ਮੈਨੂੰ ਤੇ ਕਹਿੰਦੀ ਸੀ ਭਾਜੀ ਮੈਂ ਤਾਂ ਸੂਟ ਭੇਜਿਓ ਆ ਵੀ ਮੈਂ ਪੰਦਰਾਂ ਅਗਸਤ ਕਰਕੇ ਦੇਣੇ ਆ ਮੈਂ ਬਾਰਾਂ ਤੇਰਾਂ।
ਆਹੋ ਵੀ ਕਹਿੰਦੀ ਹਾਂਜੀ ਹਾਂ, ਫਿਰ ਤਾਂ ਹੀ ਤਾਂ ਹੈ ਫਿਰ ਹੁਣ ਸਾਨੂੰ ਤਾਂ ਕੰਮ ਕਰਨਾ ਪੈਣਾ ਹੀ ਆ, ਭਾਵੇਂ ਰਾਤ ਤੇ ਵੀ ਕੰਮ ਕਰਨਾ ਪਿਆ, ਅਗਲੇ ਨੇ ਕੰਮ ਤਾਂ ਲੈਣਾ ਹੀ ਆ।
ਹਾਂ, ਆਹ ਸਕੂਲ ਦੀਆਂ ਮੈਡਮਾਂ ਦੇ ਕਹਿੰਦੀ ਸੀ ਪਤਾ ਨਹੀਂ। ਮੈਂ ਕਿਹਾ ਚੱਲ ਕੋਈ ਕੰਮ ਤਾਂ ਕਰਨਾ, ਅਸੀਂ ਤਾਂ ਪੈਸੇ ਦੇਣੇ ਆ, ਚਾਹੇ ਚੱਲ ਹੁਣ ਤੋਂ ਮੈਡਮਾਂ ਦੇ ਹੋਣ ਚਾਹੇ ਜਿਹੜੇ ਮਰਜ਼ੀ ਹੋਣ।
ਆਹੋ ਹੋਰ ਕਿਆ,
ਕਮਾਲ ਕਰਦੀ ਉਹ, ਅੱਗੇ ਤਾਂ ਕਿਤੇ ਜਾਂਦੀ ਸੀ।
ਹੋਰ ਕਿਆ ਹੁਣ ਫਿਰ
ਮੈਂ ਤਾਂ ਹੈਰਾਨ ਆ, ਕੁੜੀ ਸਵੇਰੇ ਸਮਾਂ ਮੈਨੂੰ ਤੇ ਪਹਿਲਾਂ ਪ੍ਰੋਗਰਾਮ ਦਾ ਕੁੜੀ ਨੇ ਥੋੜੀ ਕੇਲੇ ਮੰਗਣੇ ਸੀ।
ਜਾਵੇ ਵੀ ਅੱਗੇ। ਆ ਇਹ ਤਾਂ ਗੱਲ ਹੈਗੀ ਆ।
ਜਾਂਦੀ ਹੋਈ ਮੈਨੂੰ ਸਕੂਲੇ ਸਵੇਰੇ ਕਹਿ ਕੇ ਕੀਤਾ ਹੋਊ ਅੱਜ ਕਿ ਜੇ ਆਏ ਤਾਂ ਕੇਲੇ ਲੈ ਕੇ ਆਇਓ ਮੇਰੇ ਲਈ।
ਦੱਸ, ਮੈਂ ਤਾਂ ਖੁਦ ਹੈਰਾਨ ਆ ਵੀ ਕਰੀ ਕੀ ਜਾਂਦੀ ਆ ਇਹ, ਚੁੱਪ ਚਾਪ ਨਿਕਲ ਗਈ ਘਰੋਂ।
ਹੁਣ ਕਰੀਏ ਗੱਲ ਵੀ ਏਦਾਂ ਕਰਦੀ ਆ ਉਹ, ਤਾਲਾ ਲਾ ਕੇ ਪੈ ਜਾਊਗਾ, ਕੱਲ ਨੂੰ ਅਗਲੇ ਕਹੂਗੇ ਸਾਨੂੰ ਕਿਹੜਾ ਕੁਛ ਪਤਾ।
ਲੈ ਦੱਸ, ਛੱਡ ਪਰਾਂ, ਤੁਸੀਂ ਭੈਣ ਨੂੰ ਕਾਹਤੋਂ ਕਹਿਣਾ।
ਭੈਣ ਨੇ ਉਦਾਂ ਟੈਨਸ਼ਨ ਲੈ ਕੇ ਬਹਿ ਜਾਣਾ।
ਹੋਰ ਕਿਆ, ਹੁਣ ਨਵਾਂ ਨਵਾਂ ਕੰਮ ਸ਼ੁਰੂ ਕੀਤਾ ਵਾ, ਫੇਰ ਭੱਜੂਗੀ ਵੀ।
ਹਾਂ ਆਹੋ, ਉਹਨੂੰ ਕਾਹਨੂੰ ਵਿਚਾਰੀ ਨੂੰ ਟੈਨਸ਼ਨ ਕਰਨੀ।
ਹੁਣ ਰਹਿਣ ਦੋ ਤੁਸੀਂ ਭੈਣ ਨੂੰ ਕਾਹਤੋਂ ਪਰੇਸ਼ਾਨ ਕਰਨਾ, ਕੋਈ ਗੱਲ ਨਹੀਂ, ਦੇਖ ਲੈਨੇ ਆ।
ਚੱਲ ਨਹੀਂ, ਚੱਲ ਅਹ ਜੇ ਗਈ ਵੀ ਆ ਫੋਨ ਤਾਂ ਕਰ ਦੇਵੇ ਵੀ।
ਫੋਨ ਆ, ਫੋਨ ਲਾ ਸਵਿਚ ਆਫ ਫੋਨ ਕਰਕੇ ਰੱਖਿਆ ਹੋਇਆ, ਫੋਨ ਔਨ ਤਾਂ ਕਰੇ।
ਦੱਸ ਭੈਣ ਨੂੰ ਹੁਣ ਕਿੱਦਾਂ ਹੁੰਦਾ, ਭੈਣ ਨੇ ਵਿਚਾਰੀ ਨੇ ਪਰੇਸ਼ਾਨ ਹੋ ਜਾਣਾ।
ਆਹੋ ਭੈਣ ਨੇ ਪਰੇਸ਼ਾਨ ਹੋ ਜਾਣਾ, ਕਾਹਤੋਂ ਉਹਨੂੰ ਪਰੇਸ਼ਾਨ ਕਰਨਾ, ਛੱਡੋ ਪਰਾਂ। ਚਲੋ ਕੋਈ ਗੱਲ ਨਹੀਂ, ਹੁਣ ਹਨੇਰਾ ਹੋ ਗਿਆ, ਤੁਸੀਂ ਏਦਾਂ ਕਰੋ ਨਹਾ ਲਓ, ਫਿਰ ਮੈਂ ਰੋਟੀ ਬਣਾਉਣੀ ਆ। ਹੈਂ ਆਹੋ ਤੁਸੀਂ ਨਹਾ ਲਓ, ਬਸ ਹੋ ਗਿਆ ਮੇਰਾ ਸੂਟ ਵੀ।
ਚੱਲ ਰੋਟੀ ਬਣਾ ਲਾ ਤੂੰ ਚੱਲ।
ਹਾਂਜੀ ਨਹਾ ਲਿਆ? ਸੁਣਦੇ ਨੀ?
ਉਹ ਨਹਾ ਲਿਆ, ਨਹਾ ਲਿਆ।
ਅੱਛਾ ਪਾ ਲਿਆ ਮੈਂ ਰੋਟੀ, ਦੋ ਕੁ ਰੋਟੀ ਰਹਿ ਗਈਆਂ।
ਪਾਲਾ ਪਾਲਾ, ਨਿਬੇੜੀਏ ਕੰਮ ਫੇਰ।
ਚਲੋ ਠੀਕ ਆ, ਮੈਂ ਆ ਗਈ ਰੋਟੀ ਪਾ ਕੇ।
ਪਾਲਾ।
ਆਜੋ, ਰੋਟੀ ਪਾਤੀ ਮੈਂ।
ਆ ਗਿਆ, ਆ ਗਿਆ।
ਆਜੋ, ਮੈਂ ਕਹਿੰਨੀ ਆਜੋ ਹੁਣ, ਰੋਟੀ ਪਾਈ ਹੋਈ ਠੰਡੀ ਹੁੰਦੀ ਆ।
ਉਹ ਆ ਗਿਆ, ਆ ਗਿਆ। ਟੀਵੀ ਕੋਲ ਇੱਥੇ ਕੀ ਖਬਰਾਂ ਸੀ ਮਾੜੀਆਂ ਚੱਲਦੀਆਂ।
ਉਹ ਰੋਟੀ ਤਾਂ ਖਾ ਲਓ ਪਹਿਲਾਂ ਗਰਮ ਗਰਮ, ਮੁੜ ਕੇ ਖਾਓ।
ਲੈ ਹੋਰ
ਓਏ
ਸੱਚੇ ਪਾਤਸ਼ਾਹ ਪਾਤਸ਼ਾਹ। ਬਿੱਟੂ ਵੀ ਹੁਣ ਫੋਨ ਨਹੀਂ ਕਰਦਾ ਦੱਸ। ਜੇ ਕਿਤੇ ਬਿੱਟੂ ਦਾ ਆ ਵੀ ਗਿਆ ਤੇ ਕਿਤੇ ਗੱਲ ਵੀ ਨਾ ਕਰਦੇ ਵੀ ਏਦਾਂ ਤਾਂ ਤਾਲੇ ਲਾ ਕੇ ਚੱਲ ਗਈ ਸੀ।
ਮੈਂ ਦੱਸ, ਮੈਂ ਕਾਹਤੋਂ ਕਰਨੀ ਗੱਲ?
ਮੁੜ ਕੇ ਐਵੇਂ ਕਹੂਗੀ ਸਾਡੇ ਦੋਹਾਂ 'ਚ ਕਲੇਸ਼ ਪਵਾਤਾ ਇਹਨੇ।
ਅੱਗੇ ਕਿਹੜਾ ਸਾਨੂੰ ਫੋਨ ਕਰਦਾ, ਉਹਨੂੰ ਹੀ ਕਰਦਾ ਵਾ।
ਸੁਣਦੇ ਹੁੰਦੇ ਸੀ ਵੀ ਏਦਾਂ ਕਰਦੇ ਬਾਅਦ ਚ ਲੋਕ, ਆਹ ਸਾਡੇ ਘਰ 'ਚ ਲੱਗ ਹੋਣ ਲੱਗ ਪਈ।
ਕੀ ਕੀਤਾ ਜਾ ਸਕਦਾ ਹੈ? ਕਿਆ ਪਤਾ ਭੈਣ ਨੂੰ ਪੈਸੇ ਦੇ ਦਿੱਤੇ ਕਰਕੇ ਕਰਦੀ ਹੋਵੇ ਇਸ ਤਰ੍ਹਾਂ ਵੀ ਉਹਨੂੰ ਵੀ ਪੈਸੇ ਦੇ।
ਨਾ ਦੱਸ ਹੁਣ ਜੇ ਭੈਣ ਨੂੰ ਪੈਸੇ ਦੇ ਤੇ ਭੈਣ ਭਾਈ ਅਹ, ਕੰਮ ਆਉਂਦੇ ਆ, ਹੋਰ ਕਿੱਥੇ ਜਾਵੇ ਭੈਣ ਵਿਚਾਰੀ?
ਆਪਾਂ ਸੋਚਦੇ, ਉਹ ਥੋੜੀ ਸੋਚਦੀ।
ਤੇ ਜਦ ਦਿੱਤੇ ਅਸੀਂ, ਫੜੇ ਅਸੀਂ ਲੋਕਾਂ ਤੋਂ, ਮੋੜਨੇ ਅਸੀਂ।
ਉਹ ਅਸੀਂ ਤਾਂ ਉਹਨੂੰ ਕਿਹਾ ਵੀ ਨਹੀਂ ਹੈਗਾ
ਜ਼ਿਆਦਾ ਹੋਵੇ ਵੀ ਅਸੀਂ ਉਹਨੂੰ ਕਿਹਾ ਵੀ ਤੁਸੀਂ ਸਾਨੂੰ ਦਿਓ।
ਦੇ ਦੇ ਜਾਂ ਕਰਦੇ ਕੋਈ। ਆਹੋ,
ਜ਼ਿਆਦਾ ਆਪਾਂ ਉਦਣ ਕਰਦੇ ਸੀ ਵੀ ਮੇਰਾ ਭੈਣ ਦਾ ਫੋਨ ਆਇਆ ਬਈ ਬਿੱਟੂ ਦੇ ਆਲਮ ਤੋਂ ਫਿਰ ਦੇਖਦੇ ਆ। ਜਦ ਹੁਣ ਉਹਨੇ ਕਿਹਾ ਵੀ ਪੈ ਕਦੇ ਹੁਣ ਉਹਦੀ ਕਮਾਈ ਨਾਲ ਦੂਜਾ ਕਰਨ ਲੱਗ ਪਾ।
ਫਿਰ ਦੱਸ, ਅਸੀਂ ਵੀ ਜਦ ਆਸ ਨਾਲ ਹੀ ਤੋਰਿਆ ਉਹਨੂੰ, ਕਰਜ਼ਾ ਚੱਕ ਕੇ ਤੋਰਿਆ, ਤੇ ਉਮੀਦ ਰੱਖਣੀ ਚਾਹੁੰਦੀ ਚਾਹੀਦੀ ਆ।
ਇਹ ਤਾਂ ਹੁਣ ਉਹਦੇ ਦਿਮਾਗ ਦਾ ਪਤਾ ਨਹੀਂ, ਸਾਨੂੰ ਕੀ ਪਤਾ ਹੁਣ ਉਹਦੇ ਦਿਮਾਗ 'ਚ ਕੀ ਚੱਲਦਾ, ਰੱਬ ਜਾਣਦਾ।
ਚਲੋ, ਪਰਮਾਤਮਾ ਨੇ ਕੁਛ ਨਾ ਸੋਚਿਆ ਹੀ ਹੋਊਗਾ ਸਾਡਾ ਵੀ।
ਹਾਂ। ਉਹ ਵਾਹਿਗੁਰੂ ਸੱਚੇ ਪਾਤਸ਼ਾਹ। ਪੀਣਾ ਪਾਣੀ?
ਨਹੀਂ, ਮੈਂ ਪੀ ਲਿਆ।
ਹੋਰ ਅੱਛਾ, ਹੋਰ ਹੋਰ
ਬਸ ਚੱਕ ਲਾ। ਚੱਲ ਏਦਾਂ ਕਰੋ, ਹੁਣ ਮੈਂ ਮਸ਼ੀਨ ਤੇ ਬਹਿਨੀ, ਕੰਮ ਕਰ ਲਵਾਂ, ਸੂਟ ਦੇਣਾ ਮੈਂ ਬੁਟੀਕ ਵਾਲੀ ਦਾ।
ਅੱਛਾ
ਤੁਸੀਂ ਚਾਹ ਬਣਾ ਲਿਓ ਹੈ, ਚਾਹ ਬਣਾ ਕੇ ਦੇ ਦੋ।
ਚੱਲ ਚਾਹ ਮੈਂ ਵੀ ਪੀਣੀ, ਮੈਂ ਤਾਂ ਆਪ ਤਕਰੀਬਨ ਜਿਹਾ ਹੋਇਆ, ਮੈਂ ਤਾਂ ਆਪ ਹੀ ਲੈਣਾ, ਪੀ ਲੈਣਾ, ਮੈਂ ਬਣਾ ਲੈਣਾ।
ਆਹੋ ਹਾਂ, ਚਾਹ ਬਣਾ ਲਓ।
ਬਣੀ ਨੀ ਚਾਹ ਹਜੇ?
ਬਸ ਆ ਆ ਗਿਆ, ਆ ਗਿਆ। ਆ ਲੈ।
ਬਣ ਗਈ।
ਹੋਰ ਆ ਮੈਡਮ ਕਹਿੰਦੀ ਸੀ ਪੰਦਰਾਂ ਅਗਸਤ ਵਾਲੇ ਤੇ ਮੈਡਮ ਆ ਗਏ।
ਆਹੋ, ਜ਼ਰੂਰੀ ਚਾਹੀਦੇ ਆ ਹੁਣ।
ਮੈਡਮ ਕਹਿੰਦੀ ਹੁਣੀ ਅਜੇ ਪਿਛਲੇ ਕਟਾਉਂਦੇ ਨਹੀਂ, ਜਿੰਨਾ ਕੰਮ ਕਰਦੇ ਫੇਰ ਨਾਲ ਦੀ ਨਾਲ ਲਈ ਜਾਂਦੇ।
ਨਾ ਕੀ ਕਰੀਏ ਹੁਣ? ਚਲੋ, ਟਾਈਮ ਸਰ ਗਿਆ।
ਚਲ ਹੁਣ ਭੈਣ ਦਾ ਟਾਈਮ ਸਰ ਗਿਆ।
ਹੋਰ ਟਾਈਮ ਸਰ ਗਿਆ।
ਗੱਲ ਮੈਂ ਕਿਹਾ ਕੁੜੀ ਬਿਨਾਂ ਦਿਲ ਲੱਗਦਾ?
ਹੋਰ
ਪਤਾ ਨੀ ਕਿਆ ਸੋਚਦੇ ਆ। ਇਹ ਤਾਂ ਵੀਹ ਵਾਰੀ ਆਉਣਾ ਸੀ ਹੁਣ ਉਹਨੇ, ਕਦੀ ਮੈਨੂੰ ਆਹ ਦੇ ਦਿਓ, ਮੈਨੂੰ ਆਹ ਲਿਆ ਦੇ, ਆਹ ਲਿਆ ਦੇ।
ਹੋਰ ਕਿਆ ਕਦੇ ਆ ਕਦੇ। ਚਲੋ ਚਾਹ ਪੀਓ ਤੁਸੀਂ, ਸੋ ਜਾਓ।
ਚੱਲ ਮੈਂ।
ਮੈਨੂੰ ਹਜੇ ਟਾਈਮ ਲੱਗਣਾ ਹੈ।
ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਕੁੜੀਏ, ਕਿੱਦਾਂ, ਠੀਕ ਵਾ?
ਹਾਂਜੀ ਭਾਜੀ ਠੀਕ ਆ।
ਹੋਰ ਕੁੜੀ ਠੀਕ ਠਾਕ ਆ?
ਹਾਂਜੀ ਠੀਕ ਆ। ਉਹ ਇੱਥੇ ਖੇਲਦੀ ਆ ਬਾਹਰ ਨਿਆਣਿਆਂ ਨਾਲ।
ਅੱਛਾ ਜੀ।
ਹਾਂਜੀ, ਤੁਸੀਂ ਰਾਤ ਲਾਈ ਅੱਜ ਕੰਮ ਤੇ?
ਹਾਂਜੀ ਹਾਂਜੀ, ਰਾਤ ਲਾਈ ਆ, ਫਿਰ ਮਾਲਕਾਂ ਦਾ ਕਹਿਣਾ ਮੰਨਣਾ ਪੈਂਦਾ, ਲਾਉਣੀ ਪੈਂਦੀ ਰਾਤ।
ਹਾਂਜੀ।
ਕੁੜੀਏ ਕਿੱਦਾਂ ਬਣੀ ਉਹ ਗੱਲ ਫੇ?
ਭਾਜੀ ਉਹਨੇ ਦੇ ਦਿੱਤੇ ਕੁੜੀ ਨੂੰ ਪੈਸੇ।
ਅੱਛਾ, ਫੇ ਉਹ ਟਲੇ ਨਹੀਂ, ਉਹਨੇ ਦੇ ਦਿੱਤੇ ਪੈਸੇ।
ਦੇ ਤੇ ਉਹਨੇ, ਸਾਨੂੰ ਕੀ ਆ ਭਾਜੀ, ਮੈਂ ਤਾਂ ਉਹਨਾਂ ਨੂੰ ਪਹਿਲਾਂ ਕਿਹਾ ਸੀ, ਮੈਂ ਕਿਹਾ ਜੇ ਤੁਹਾਡੇ ਕੋਲ ਹੈਗੇ ਹਨਾ ਤਾਂ ਦੇ ਦਿਓ, ਵੀ ਸਾਡੇ ਕੋਲ ਹੈ ਨਹੀਂ, ਹੁਣ ਆਪੇ ਲਾਂਦੇ ਫਿਰੂੰਗੇ ਉਹ।
ਉਹ ਫੇ ਆਪੇ ਤੂੰ ਬੇ ਬਿੱਟੂ ਨੂੰ ਫੋਨ ਕਰਕੇ ਦੱਸ ਦੇਈਂ, ਉਹ ਸਾਰੀ ਕਮਾਈ ਉਹਨਾਂ ਨੂੰ ਨਾ ਲਟਾਈ ਜਾਵੇ, ਆਪਾਂ ਬੜੇ ਔਖੇ ਹੋ ਕੇ ਭੇਜਿਆ।
ਠੀਕ ਆ ਭਾਜੀ। ਮੈਂ ਤਾਂ ਭਾਜੀ ਫੋਨ ਕੀਤਾ ਸੀ ਇਹਨਾਂ ਨੂੰ, ਲੱਗਾ ਨੀ, ਓਦਾਂ ਮੈਂ ਮੈਸੇਜ ਕਰਤਾ ਆ ਭਾਜੀ। ਮੈਂ ਤਾਂ ਹੀ ਤਾਂ ਚਾਰ ਕੁੜੀ ਨੂੰ ਛੁੱਟੀਆਂ ਸੀ, ਤਾਂ ਹੀ ਮੈਂ ਖਿਸ ਕੇ ਆਈ। ਆਪ ਉਹਨੇ ਹੁਣ ਬੁਟੀਕ ਵਾਲੀ ਦੇ ਪੈਸੇ ਦੇਣੇ ਆ, ਆਪ ਉਹਨੇ ਹੁਣ ਕੰਮ ਲੱਗੀ ਰਹਿਣਾ ਆ ਕੱਪੜੇ ਸੀਨ, ਮੈਨੂੰ ਕੰਮ ਲਾਈ ਰੱਖਣਾ ਘਰ ਦੇ। ਅਮਰਜੀਤ ਕਦੇ ਝਾੜੂ ਫੇਰ ਲਾ, ਕਦੇ ਰੋਟੀਆਂ ਬਣਾ ਲਾ, ਕਦੇ ਚਾਹ ਬਣਾ ਦੇ। ਆਪੇ ਹੀ ਹੁਣ ਮੈਂ ਕਿਹਾ ਕੰਮ ਕਾਰ ਕਰਕੇ ਲਾਈ ਜਾਵੇ।
ਅੱਛਾ, ਹੁਣ ਤੂੰ ਇਹ ਸਾਰੀ ਗੱਲਬਾਤ ਬਿੱਟੂ ਨੂੰ ਦੱਸ ਦੇਈਂ।
ਹਾਂਜੀ। ਕੋਈ ਨੀ, ਮੈਂ ਦੱਸ ਦੇਣੀ ਆ।
ਤੂੰ ਵਧੀਆ ਕੀਤਾ, ਇੱਥੇ ਭਾਵੇਂ ਮਹੀਨਾ ਰਹਿ ਲਾ, ਭਾਵੇਂ ਦੋ ਮਹੀਨੇ ਰਹਿ ਲਾ। ਕੁੜੀਏ ਉਹ ਤਾਂ ਬਹੁਤ ਵੱਡੇ ਦਾਨੀ ਬਣੇ ਹੋ ਆ ਤੁਸੀਂ।
ਆਹੋ ਭਾਜੀ।
ਉਹ ਜੋ ਮਰਜ਼ੀ ਕਰੀ ਜਾਣ, ਤੁਸੀਂ ਜਿਹੜੇ ਤੁਹਾਡੇ ਜੇਠ ਨੇ ਵੀ ਪੈਸੇ ਦਿੱਤੇ ਵਾ, ਉਹਨਾਂ ਨੂੰ ਹਜ਼ਾਰ ਹਜ਼ਾਰ ਕਰਕੇ ਮੋੜ ਦਿਓ ਆਪਣੇ।
ਹਾਂਜੀ। ਠੀਕ ਆ ਭਾਜੀ। ਭਾਜੀ ਅਸੀਂ ਥੋੜੀ ਉਹਨਾਂ ਦੇ ਮਗਰ ਲੱਗ ਕੇ ਆਪਣੇ ਹੁਣ ਅਸੀਂ ਤਾਂ ਉਹਨੂੰ ਬਾਹਰ ਤੋਰਿਆ ਆ, ਅਸੀਂ ਖ- ਖਰਾਬ ਥੋੜੀ ਕਰਨੇ ਆ ਆਪਣੇ ਪੈਸੇ ਹਨਾ।
ਉਹ ਆਪਣੇ ਪੈਸੇ ਭਾਵੇਂ ਲਟਾਈ ਜਾਣ, ਉਹ ਬਹੁਤ ਵੱਡੇ ਦਾਨੀ ਬਣੇ ਹੋ ਤੁਸੀਂ ਆਪਣਾ ਅਕਾਊਂਟ 'ਚ ਪਿਆਈ ਆ।
ਆਹੋ, ਉਹ ਜਿਹਨੂੰ ਮਰਜ਼ੀ ਦੇਈ ਜਾਣ, ਜਿਹਨੂੰ ਮਰਜ਼ੀ ਨਾ ਦੇਈ ਜਾਣ, ਸਾਨੂੰ ਕੀ ਆ, ਸਾਡਾ ਨੀ ਉਹਨਾਂ ਨਾਲ ਕੋਈ ਰੋਲਾ।
ਠੀਕ ਆ, ਤੁਸੀਂ ਆਪਣਾ ਸਾਂਭ ਕੇ ਰੱਖਿਓ, ਹੌਲੀ ਹੌਲੀ ਕਰਕੇ ਲਾ ਦਿਓ।
ਭਾਜੀ ਮੈਂ ਚਾਹ ਬਣਾਵਾਂ ਕੱਪ?
ਹਾਂ ਹਾਂ, ਚਾਹ ਬਣਾ ਲਾ, ਰੋਟੀ ਤਾਂ ਮੈਂ ਖਾ ਕੇ ਆਇਆ। ਲੈ ਦੱਸ, ਹੈ ਉਦਾਂ ਦੀ ਉਹਨਾਂ ਦੀ ਕੁੜੀ ਆ ਜਿਹੜੀ ਉਹਨਾਂ ਤੋਂ ਪੈਸੇ ਮੰਗਣ ਤੁਰ ਪੈਂਦੀ ਆ।
ਦੀਦੀ ਨੇ ਵੀ ਭੈਣ ਨੂੰ ਦੱਸਿਆ ਹੀ ਦੇਣਾ ਆ ਵੀ ਮੈਂ ਬਗੈਰ ਦੱਸੇ ਤੋਂ ਆਈ ਉਹਨਾਂ ਨੂੰ। ਇਹਦੇ ਨਾਲੋਂ ਬਿਹਤਰ ਆ ਮੈਂ ਹੀ ਪਹਿਲਾਂ ਭੈਣ ਦੇ ਕੋਲ ਪਹੁੰਚ ਜਾਂਦੀ ਆ। ਆਹੋ, ਨਾਲੇ ਹੁਣ ਮੈਂ ਲਾਗੇ ਆਈ ਓ ਆ, ਜਾਏ ਆਉਂਦੀ ਆ ਮੈਂ ਭੈਣ ਦੇ ਕੋਲ ਲੱਗਦੇ ਹੱਥ। ਚੱਲ ਆ ਭਾਜੀ ਨੂੰ ਪਹਿਲਾਂ ਚਾਹ ਤਾਂ ਬਣਾ ਕੇ ਦਵਾਂ।
ਕੀ ਕਰਦੇ?
ਬਾਹਰ ਚੱਲਿਆ ਕੰਮ ਤੇ, ਬਸ ਪਾਣੀ ਪੀਣ ਲੱਗਾ।
ਮੇਰੇ ਲਈ ਵੀ ਪਾਣੀ ਦਾ ਗਲਾਸ ਲਿਆਇਓ ਜਾਂਦੇ ਜਾਂਦੇ।
ਹੱਥ ਮੂੰਹ ਪੀਣਾ ਪਹਿਲਾਂ। ਹਾਂ।
ਗਰਮੀ ਬਹੁਤ। ਭੈਣ ਦਾ ਫੋਨ ਆਇਆ, ਕਰ ਲਓ ਗੱਲ।
ਭੈਣ ਦਾ ਫੋਨ ਆ ਗਿਆ।